ਪਠਾਨਕੋਟ ਦੇ ਮਿੰਨੀ ਗੋਆ ਵਿਖੇ ਚੱਲ ਰਹੀਆਂ ਕਿਸ਼ਤੀਆਂ ਤੇ ਵਾਪਰਿਆ ਹਾਦਸਾ। ਹਾਦਸੇ 'ਚ ਇੱਕ ਕਿਸ਼ਤੀ ਹੋਈ ਹਾਦਸੇ ਦਾ ਸ਼ਿਕਾਰ। ਕਿਸ਼ਤੀ ਸਟਾਰਟ ਕਰਨ ਮਗਰੋਂ ਕਿਸ਼ਤੀ 'ਚ ਲੱਗੀ ਅੱਗ, ਪੂਰੀ ਕਿਸ਼ਤੀ ਸੜ ਕੇ ਹੋਈ ਸੁਆਹ। ਜਾਨੀ ਨੁਕਸਾਨ ਦੀ ਰਹੀ ਗਨੀਮਤ।
ਮੇਰਾ ਨਾਮ ਸਾਹਿਲ ਹੈ ਜੀ। ਮੈਂ ਇੱਥੇ 3 ਸਾਲ ਹੋ ਗਏ ਮੈਨੂੰ, ਮੈਂ ਇੱਥੇ ਇੰਚਾਰਜ ਹੈਗਾ ਤੇ ਸਾਡੀ ਬੋਟਾਂ ਚੱਲਦੇ 8 ਸਾਲ ਹੋ ਗਏ ਆ ਘੱਟ ਤੋਂ ਘੱਟ, ਪਰ ਕਦੀ ਵੀ ਇਦਾਂ ਚੀਜ਼ ਹੋਈ ਨਹੀਂ ਹੈ। ਸਾਡੀ ਜਿੰਨੀ ਵੀ ਬੋਟਸ ਇੱਥੇ ਸਾਰੀ ਆਈਆਰਐਸ ਨੋਰਮਸ ਦੀ ਬੋਟਾਂ ਹੈ। ਜੇ ਆਈਆਰਐਸ ਨੋਰਮਸ ਦਾ ਮੀਨਿੰਗ ਇਹ ਹੈ ਕਿ ਸਾਡੀ ਬੋਟਾਂ ਇੱਕ ਸਮੁੰਦਰ ਲੈਵਲ ਤੇ ਚੱਲਣ ਵਾਲੀ ਬੋਟਾਂ ਹੈ, ਸਾਡੀ ਸਿੰਪਲ ਇੱਕ ਮਿੱਠੇ ਪਾਣੀ 'ਚ ਚੱਲਣ ਵਾਲੀ ਬੋਟਾਂ ਨਹੀਂ ਹੈ। ਪਰ ਜਿਹੜੀ ਕੱਲ ਸਾਡਾ ਹਾਦਸਾ ਹੋਇਆ, ਉਹਦਾ ਕਾਰਨ ਕੀ ਸੀਗਾ? ਸਾਡੀ ਬੋਟ ਖੜੀ ਸੀਗੀ ਤੇ ਸਾਡਾ ਜਿਹੜਾ ਸਕੀਪਰ ਵਿੱਚ ਬੈਠੇ ਸੀਗੇ, ਜਿਹੜੀ ਬੋਟ ਚਲਾਉਂਦੇ ਹੈਗੇ, ਉਹਨਾਂ ਨੇ ਆਪਣਾ ਇਗਨੀਸ਼ਨ ਔਨ ਕੀਤਾ ਹੈ ਤੇ ਇਗਨੀਸ਼ਨ ਔਨ ਕਰਦੇ ਸਾਰ ਹੀ ਉਹਨਾਂ ਪੈਟਰੋਲ ਦੀ ਟੈਂਕੀ ਨੂੰ, ਜਿਹੜੀ ਸੀਗੀ ਗੈਸੋਲੀਨ ਦੀ ਟੈਂਕੀ ਕੇ ਟੈਂਕਸ, ਉਹਨਾਂ ਨੂੰ ਅੱਗ ਲੱਗੀ। ਆਪਾਂ ਉਹਦਾ ਕਾਰਨ ਵੀ ਦੇਖਿਆ, ਉਹਨੂੰ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ ਤੇ ਸਾਡੇ ਉਸ ਟਾਈਮ ਦੇਖਿਆ ਜਾਏ ਤਾਂ ਸਾਡੇ ਕੋਈ ਟੂਰਿਸਟ ਨਹੀਂ ਸੀਗਾ। ਜਿਹੜੇ ਟੂਰਿਸਟ ਉੱਪਰੋਂ ਆ ਵੀ ਰਹੇ ਸੀਗੇ, ਉਹਨਾਂ ਨੂੰ ਵੀ ਆਪਾਂ ਉਸ ਟਾਈਮ ਰੋਕਤਾ, ਸੁਚੇਤ ਕਰਤਾ ਸੀਗਾ ਕਿ ਸਾਰੇ ਪਿੱਛੇ ਹਟ ਜਾਣ, ਉਹ ਕੋਈ ਵੀ ਬੋਟਿੰਗ ਲਾਗੇ ਨਹੀਂ ਆਉਣ। ਪਰ ਬਾਕੀ ਆਪਾਂ ਉਹਦਾ ਪੂਰਾ ਕਾਰਨ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੀ ਕਾਰਨ ਸੀਗਾ। ਕਦੀ ਇੱਦਾਂ ਦੀਆਂ ਚੀਜ਼ਾਂ ਹੋਈਆਂ ਵੀ ਨਹੀਂ, ਨਾ ਕਦੀ ਹੋਣਗੀਆਂ ਅੱਗੇ ਵੀ, ਅੱਗੇ ਤੋਂ ਵੀ ਕਦੀ ਇੱਦਾਂ ਦੀ ਚੀਜ਼ ਹੋਏਗੀ ਨਹੀਂ। ਪਰ ਉਹਦੇ ਲਈ ਵੀ ਆਪਾਂ ਸਾਰੀ ਸੇਫਟੀ ਮੈਜਰਮੈਂਟ ਨਾਲ ਚੱਲਦੇ ਹਾਂ। ਇੱਥੇ ਸਾਡੇ ਕੋਲ ਲਾਈਫ ਗਾਰਡਸ ਵੀ ਹੈ, ਲਾਈਫ ਬੁਆਏਜ਼ ਵੀ ਹੈ, ਆਪਣਾ ਫਾਇਰ ਐਕਸਟੈਂਸ਼ਨ ਆਪੇ ਫਾਇਰ ਐਕਸਟੈਂਸ਼ਨ ਵੀ ਰੱਖੇ ਹੈ, ਇਕਵਿਪਮੈਂਟ ਸਾਰੇ ਰੱਖੇ ਹੈ, ਸਾਰੇ ਲਾਇਸੈਂਸ ਹੋਲਡਰ ਹੈ, ਸਾਰਿਆਂ ਕੋਲ ਆਪਣੇ ਲਾਈਫ ਸੇਵਿੰਗ ਦੇ ਸਾਰਿਆਂ ਨੇ ਕੋਰਸ ਕੀਤੇ ਪਏ ਆ ਇੱਥੇ। ਇੱਦਾਂ ਦੀ ਕੋਈ ਗੱਲ ਨਹੀਂ ਭਾਜੀ। ਬਾਕੀ ਰਹੀ ਗੱਲ, ਛੋਟਾ ਜਿਹਾ ਹਾਦਸਾ ਜ਼ਰੂਰ ਹੋਇਆ, ਪਰ ਇਹਦੇ 'ਚ ਕਿਸੇ ਦਾ ਵੀ ਆਪਾਂ ਕੋਈ ਨੁਕਸਾਨ, ਜਾਨੀ ਨੁਕਸਾਨ ਨਹੀਂ ਹੋਇਆ, ਨਾ ਕਿਸੇ ਨੂੰ ਕਿਸੇ ਕੁਝ ਹੋਇਆ। ਹਾਂ, ਥੋੜਾ ਬਹੁਤ ਸਾਡੇ ਜਿਹੜੇ ਸਕੀਪਰ ਸੀਗੇ, ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਕਿ ਆਪਣੇ ਆਪ ਨੂੰ, ਬੋਟਸ ਨੂੰ ਬਚਾਉਣ ਦੀ ਤੇ ਨਾਲ ਜਿਹੜੇ ਟੂਰਿਸਟ ਸੀਗੇ ਉਹਨਾਂ ਨੂੰ ਪਿੱਛੇ ਕਰਨ ਦੀ, ਉਹਦੇ ਵਿੱਚ ਸਾਡੇ ਜਿਹੜਾ ਇੱਕ ਸਕੀਪਰ ਸੀਗੇ, ਉਹਨਾਂ ਨੂੰ ਮਾੜੀ ਮੋਟੀ ਬਰਨ ਹੋਇਆ ਹੈਗਾ, ਉਹ ਵੀ ਫਾਇਰ ਐਕਸਟੈਂਸ਼ਨ ਯੂਜ਼ ਕਰਦੇ ਕਰਦੇ। ਇਸ ਤੋਂ ਇਲਾਵਾ ਸਾਡੇ ਇੱਥੇ ਕੁਝ ਵੀ ਨਹੀਂ ਹੋਇਆ ਜੀ।
ਸਰ, ਜਿਹੜੀਆਂ ਆਪਣੇ ਤੁਸੀਂ ਬੋਟਿੰਗ ਚਲਾਉਂਦੇ ਹੋ, ਲੋਕਾਂ ਦੀ ਇੰਸ਼ੋਰੈਂਸ ਵਗੈਰਾ ਵੀ ਹੁੰਦੀ ਹੈ?
ਹਾਂਜੀ, ਸਾਰਿਆਂ ਦੀ ਇੰਸ਼ੋਰੈਂਸ ਹੁੰਦੀ ਹੈ। ਪਰ ਪਰਸਨ ਜਿਹੜੇ ਵੀ ਸਾਡੇ ਬੋਟ 'ਚ ਬਹਿੰਦੇ, ਸਾਰੇ ਇੰਸ਼ੋਰੈਂਸ ਹੁੰਦੀ ਹੈ।